ਮਨੁੱਖੀ ਸਿਹਤ ਨੂੰ ਬਰਕਰਾਰ ਰੱਖਣ ਵਾਸਤੇ ਨਸ਼ੇ ਤੇ ਹੀ ਰੋਕ ਲਾਣਾ ਕਾਫੀ ਨਹੀਂ ਹੈ, ਪ੍ਰਦੂਸ਼ਣ ਤੇ ਗੰਦਗੀ ਤੇ ਰੋਕ ਲੱਗਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਗੰਦਗੀ ਤੇ ਪ੍ਰਦੂਸ਼ਣ ਆਲੇ ਦੁਆਲੇ ਕਿਸੇ ਮਨੁੱਖੀ ਸਰੀਰ ਦੇ ਰਹਿੰਦਾ ਹੈ ਤੇ ਬਿਮਾਰੀਆਂ ਉਸ ਤੱਕ ਬੜੀ ਆਸਾਨੀ ਦੇ ਨਾਲ ਪਹੁੰਚਦੀਆਂ ਹਨ। ਤੇ ਮਨੁੱਖੀ ਸਰੀਰ ਜਿਹੜਾ ਹੈ ਆਪਣੀ ਤੰਦਰੁਸਤੀ ਲੈਣ ਵਾਸਤੇ ਸਭ ਤੋਂ ਪਹਿਲੇ ਜਿੱਥੇ ਜਾਂਦਾ ਹੈ ਉਹ ਹੁੰਦਾ ਹੈ ਸਿਵਲ ਹਸਪਤਾਲ। ਤੇ ਜੇ ਸਿਵਲ ਹਸਪਤਾਲ ਵਿੱਚ ਹੀ ਗੰਦਗੀ ਦਾ ਬੋਲਬਾਲਾ ਹੋਵੇ ਤੇ ਤੁਸੀਂ ਖੁਦ ਸੋਚ ਸਕਦੇ ਹੋ ਕਿ ਮਰੀਜ਼ਾਂ ਦੀ ਸਿਹਤ ਨੂੰ ਕਿੰਨੀ ਕੁ ਉੱਥੇ ਬਰਕਰਾਰ ਰੱਖਿਆ ਜਾ ਸਕਦਾ ਹੈ। ਸਿਵਲ ਹਸਪਤਾਲ pathankot ਦੇ ਕਰਮਚਾਰੀਆਂ ਵੱਲੋਂ ਸਿਵਲ ਹਸਪਤਾਲ ਦੀ ਬੈਕ ਸਾਈਡ ਤੇ ਜਿਸ ਕੂੜੇ ਨੂੰ ਸਾੜਿਆ ਜਾ ਰਿਹਾ ਸੀ, ਉਹ ਕੂੜਾ ਕੋਈ ਕਾਗਜ਼ ਜਾਂ ਫਿਰ ਕੋਈ ਹੋਰ ਪੱਤੇ ਵਗੈਰਾ ਨਾ ਸਨ, ਬਲਕਿ ਐਸਾ ਕੂੜਾ ਸੀ ਜਿਸ ਵਿੱਚ ਬਹੁਤ ਸਾਰੇ ਕੈਮੀਕਲ ਮਿਲੇ ਹੋਏ ਸਨ। ਉਹਦੇ ਵਿੱਚ ਗਲੂਕੋਜ਼ ਦੀਆਂ ਬੋਤਲਾਂ ਸਨ, ਦਵਾਈਆਂ ਸਨ ਤੇ ਨਾਲ ਹੀ ਇੰਜੈਕਸ਼ਨ ਦੀਆਂ ਸਰਿੰਜਾਂ ਵੀ ਸਨ, ਜਿਹਦੇ ਵਿੱਚੋਂ ਨਿਕਲਣ ਵਾਲਾ ਕੈਮੀਕਲ ਭਰਿਆ ਹੋਇਆ ਧੂੰਆਂ ਆਸ-ਪਾਸ ਦੇ ਵਾਤਾਵਰਣ ਲਈ, ਉੱਥੋਂ ਦੇ ਮਰੀਜ਼ਾਂ ਲਈ, ਉੱਥੇ ਕੰਮ ਕਰਨ ਵਾਲਿਆਂ ਲਈ ਤੇ ਉੱਥੋਂ ਲੰਘਣ ਟੱਪਣ ਵਾਲਿਆਂ ਵਾਸਤੇ ਵੀ ਕਿੰਨਾ ਕੁ ਨੁਕਸਾਨਦਾਈ ਹੋ ਸਕਦਾ ਹੈ, ਇਹ ਸੋਚੇ ਬਗੈਰ ਹੀ ਕੂੜੇ ਨੂੰ ਜਿਹੜੀ ਹੈ ਕਰਮਚਾਰੀਆਂ ਵੱਲੋਂ ਅੱਗ ਲਾਈ ਜਾ ਰਹੀ ਸੀ। ਹਾਲਾਂਕਿ ਜਦੋਂ ਕੈਮਰੇ ਨੂੰ ਵੇਖਿਆ ਤਾਂ ਕਰਮਚਾਰੀ ਇੱਧਰ ਉੱਧਰ ਹੋ ਗਏ ਤੇ ਇਸ ਸੰਬੰਧ ਵਿੱਚ ਜਦੋਂ ਐਸਐਮਓ ਸਾਹਿਬ ਨਾਲ ਗੱਲ ਕਰਨੀ ਚਾਹੀ ਤੇ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਬਿਜ਼ੀ ਦੱਸਿਆ ਤੇ ਉਹ ਬਿਨਾਂ ਗੱਲ ਕੀਤੇ ਹੀ ਆਪਣੇ ਕਮਰੇ ਤੋਂ ਬਾਹਰ ਨਿਕਲ ਗਏ। ਹਾਲਾਂਕਿ ਗੱਲ ਜੋ ਮਰਜ਼ੀ ਹੋਵੇ, ਚਾਹੇ ਉਹ ਗੱਲ ਕਰਨ ਚਾਹੇ ਉਹ ਨਾ ਕਰਨ, ਚਾਹੇ ਉਹ ਕਿਸੇ ਵੀ ਤਰ੍ਹਾਂ ਪੱਲਾ ਜ਼ਰੂਰ ਝਾੜ ਲੈਣ, ਲੇਕਿਨ ਇਹ ਜ਼ਰੂਰੀ ਹੈ ਕਿ ਸਿਵਲ ਹਸਪਤਾਲ ਦਾ ਵਾਤਾਵਰਨ ਜਿਹੜਾ ਹੈ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਤੇ ਇਹੋ ਜਿਹੇ ਕੂੜੇ ਨੂੰ ਪੂਰੀ ਤਰ੍ਹਾਂ ਖਤਮ ਕਰਨ ਵਾਸਤੇ ਹੋਰ ਤਰੀਕਾ ਅਪਣਾਉਣਾ ਚਾਹੀਦਾ ਹੈ ਤਾਂ ਕਿ ਮਰੀਜ਼ਾਂ ਨੂੰ, ਉੱਥੋਂ ਦੇ ਕੰਮ ਕਰਨ ਵਾਲਿਆਂ ਨੂੰ, ਆਉਣ ਜਾਣ ਵਾਲਿਆਂ ਨੂੰ, ਪਿੱਛੇ ਰਹਿਣ ਵਾਲੇ ਰਿਹਾਇਸ਼ੀ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਇਹ ਜਿਹੜਾ ਏਰੀਆ ਹੈ, ਇਹ ਸਾਰਾ ਸਿਵਲ ਹਸਪੀਟਲ ਦਾ ਏਰੀਆ ਹੈ। ਸਿਵਲ ਹਸਪੀਟਲ ਦੇ ਬੈਕ ਸਾਈਡ ਜਿਹੜੀ ਅੱਗ ਲਗਾਈ ਗਈ ਹੈ, ਇਹ ਸਰਾਸਰ ਗਲਤ ਹੈ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਭਿੰਨ-ਭਿੰਨ ਪ੍ਰਕਾਰ ਦੇ ਪੇਸ਼ੈਂਟਸ ਆਉਂਦੇ ਨੇ ਔਰ ਦੇਖਿਆ ਜਾ ਰਿਹਾ ਕਿ ਜਿੱਥੇ ਅੱਗ ਲਗਾਈ ਗਈ ਹੈ ਉੱਥੇ ਮੈਡੀਸਿਨਸ ਹੈ। ਕਿਆ ਪਤਾ ਕਿਸ ਕਿਸ ਤਰ੍ਹਾਂ ਦੀ ਮੈਡੀਸਿਨਸ ਹੈ, ਜਿਹਦੇ ਨਾਲ ਜਿਹਦੇ ਧੂਏ ਦੇ ਨਾਲ ਲਾਗੇ ਛਾਗੇ ਪਰਿਵਾਰਾਂ ਦੇ ਲੋਕਾਂ ਦੇ ਘਰ ਵੀ ਨੇ। ਹਸਪੀਟਲ ਦੇ ਵਿੱਚ ਵੀ ਬੜੀ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਨੇ, ਹੋ ਸਕਦਾ ਉਹਦੇ ਨਾਲ ਇਨਫੈਕਸ਼ਨ ਹੁੰਦੀ ਹੋਵੇ ਲੋਕਾਂ ਨੂੰ। ਹੋਰ ਉਹਦੇ ਚ ਇੰਜੈਕਸ਼ਨ ਵੀ ਦੇਖੇ ਜਾ ਰਹੇ ਜਿਹੜੇ ਨਸ਼ੇ ਦੇ, ਜਿਹੜੇ ਚਿੱਟੇ ਦੇ ਲੋਕ ਸਰਿੰਜਾਂ ਲਗਾਉਂਦੇ ਨੇ, ਉਹ ਵੀ ਸਰਿੰਜਾਂ ਉੱਥੇ ਪਈਆਂ। ਇਹ ਬੜੀ ਵੱਡੀ ਚੀਜ਼ ਹੈ। ਕਿਆ ਇਹ ਹਸਪੀਟਲ ਵਾਲੇ ਸੁੱਟ ਰਹੇ ਨੇ ਜਾਂ ਨਸ਼ਾ ਆ ਕੇ ਲੋਕ ਇੱਥੇ ਕਰ ਰਹੇ ਨੇ? ਇਹਦੇ ਵਿੱਚ ਹਸਪੀਟਲ ਦੇ ਐਸਐਮਓ ਸਾਹਿਬ ਨੂੰ ਗਹਿਰਾਈ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਇਸ ਜਗ੍ਹਾ ਤੇ ਕਿਆ ਹੋ ਕਿਆ ਰਿਹਾ। ਜੇ ਹਸਪੀਟਲ ਵਾਲੇ ਸਰਿੰਜਾਂ, ਮੈਡੀਸਿਨ ਸੁੱਟ ਰਹੇ ਆ ਤੇ ਕਿਉਂ ਸੁੱਟੀਆਂ ਜਾ ਰਹੀਆਂ?
ਕਿਆ ਉੱਥੇ ਲੋਕ ਜਿਹੜੇ ਆਂਦੇ ਨੇ, ਸਰਕਾਰ ਵੱਲੋਂ ਫ੍ਰੀ ਦਿੱਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਦਈਏ, ਵੇਸਟ ਕਰਕੇ ਕੀ ਫਾਇਦਾ ਹੈ? ਦੇਖੋ, ਜਿਹੜੇ ਗਰੀਬ ਲੋਕ ਨੇ, ਜਿਹੜੇ ਦਵਾਈ ਨਹੀਂ ਲੈ ਸਕਦੇ, ਦੇਖਣ ਨੂੰ ਆ ਰਿਹਾ ਕਿ ਇੱਥੇ ਬਹੁਤ ਮੈਡੀਸਿਨਸ ਦੇ ਪੱਤੇ ਨੇ ਜਿਹੜੇ ਬਹੁਤ ਡਿੱਗੇ ਪਏ ਨੇ। ਯਾਰ, ਉਹਨਾਂ ਲਈ ਉਹਨਾਂ ਦਿੱਤੇ ਜਾਣ, ਅੱਗ ਕਿਉਂ ਲਗਾਈ ਜਾ ਰਹੀ ਹੈ? ਮੈਨੂੰ ਲੱਗਦਾ ਇਹਦੇ ਤੇ ਸੈਂਟਰ punjab ਸਰਕਾਰ ਨੂੰ ਜਾਂਚ ਬਿਠਾਉਣੀ ਚਾਹੀਦੀ ਹੈ ਹੋਰ ਐਸਐਮਓ ਸਾਹਿਬ ਨੂੰ ਸਪੈਸ਼ਲ ਇੱਥੇ ਜਾਂਚ ਕਰਨੀ ਚਾਹੀਦੀ ਹੈ ਕਿ ਮੈਡੀਸਿਨਸ ਦੀ ਦੁਰਉਪਯੋਗ ਕਿਉਂ ਹੋ ਰਿਹਾ। ਹੋਰ ਜੇ ਨਸ਼ੇ ਵਾਲੇ ਵੀ ਟੀਕੇ ਨੇ ਤੇ ਕਿਉਂ ਨੇ? ਕਿਆ ਇੱਥੇ ਲੋਕ ਨਸ਼ਾ ਕਰ ਰਹੇ ਨੇ ਸਿਵਲ ਹਸਪੀਟਲ ਦੀ ਜਗ੍ਹਾ ਦੇ ਵਿੱਚ? ਉਹਦੀ ਐਸਐਸਪੀ ਸਾਹਿਬ ਨੂੰ ਵੀ ਨਾਲ ਹੋ ਕੇ ਜਾਂਚ ਕਰਨੀ ਚਾਹੀਦੀ ਹੈ। punjab ਸਰਕਾਰ ਸਾਡੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਬਾਰ-ਬਾਰ ਚੱਕਦੀ ਪਈ ਹੈ, ਉਹਦੀ ਆੜ ਦੇ ਵਿੱਚ ਸਾਨੂੰ ਦੇਖਣ ਨੂੰ ਆ ਰਿਹਾ ਕਿ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਸਰਕਾਰੀ ਪ੍ਰਾਪਰਟੀ ਹੈ, ਉੱਥੇ ਦੁਰਉਪਯੋਗ ਕੀਤਾ ਜਾ ਰਿਹਾ, ਉਹ ਕਿਉਂ? ਇਹ ਜਿਹੜੀਆਂ ਚੀਜ਼ਾਂ ਨੇ, ਬੜੀ ਹੀ ਵੱਡੀ ਚਿੰਨ੍ਹ ਖੜੀਆਂ ਕਰਦੀਆਂ ਨੇ। ਉਹ ਐਸਐਮਐਸ ਸਾਹਿਬ ਨੂੰ ਦੇਖਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਦੁਰਉਪਯੋਗ ਕਿਉਂ ਹੋ ਰਿਹਾ ਹੈ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।